Hanji ਮਿਤਰੋ, ਕੀ ਹਾਲ ਚਾਲ ਆ ਬਾਈ ਸਾਰੇ ਭਰਾਵਾਂ ਦੇ? ਹੋਰ ਠੀਕ ਠਾਕ ਬਾਈ? ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਬਾਈ, ਤੇ ਆਪਾਂ ਚੱਲੇ ਆਂ ਬਾਜੀ ਤੇ ਪਿੰਡ ਫਿੱਡੇ, ਤੇ ਨਿੱਕਾ ਸਿੰਘ ਕਰ ਰਿਹਾ ਅੱਜ ਡਰਾਈਵਰੀ। ਦੇਖੋ ਕੀ ਬਣਦਾ, ਸਿਰੇ ਪਹੁੰਚਦੇ ਆ ਕਿ ਨਹੀਂ। ਤੇ ਆਹ ਬੈਠਾ ਨਿੱਕੂ ਕਲਿਆਣ। ਤੇ ਬਾਕੀ ਬਾਈ ਜਾ ਕੇ ਦਿਖਾਵਾਂਗੇ ਮਾਹੌਲ ਕਿੱਦਾਂ ਦਾ ਸਾਰਾ ਉੱਥੇ। ਤੇ ਵਲੌਗ ਨਾਲ ਆਪਣੇ ਨਾਲ ਬਾਈ ਜੁੜੇ ਰਹੋ ਸਾਰੇ ਭਰਾ, ਤੇ ਚੈਨਲ ਨੂੰ ਬਾਈ ਸ਼ੱਕਰਪਾਰਾ ਜ਼ਰੂਰ ਕਰਿਆ ਕਰੋ।
ਇਹ ਬਸ ਫਰੰਟ ਤੇ ਲਾ ਦੀ ਪਹਿਲੇ ਦਿਨ।
ਆ ਜਾਂਦੀ ਗੱਡੀ ਬਾਈ ਪੂਰੇ 25 ਤੇ ਸੜਕਾਂ ਤੇ ਖੇਡਦੀ। Hanji ਮਿਤਰੋ, ਪਹੁੰਚ ਚੁੱਕੇ ਆਪਾਂ ਬਈ ਪਿੰਡ ਕਿਹੜਾ ਸੀਗਾ? ਫਿੱਡੇ ਪਿੰਡ ਬਈ ਪਹੁੰਚ ਗਏ ਆਪਾਂ ਬਾਜੀ ਤੇ। ਤੇ ਕਬੂਤਰ ਲਿਖੇ ਜਾਂਦੇ ਆ ਬਾਈ, ਤੇ ਲਿਖਾਤਾ ਆਪਣਾ ਝੋਟਾ ਲਿਖਾ ਦਿੰਦਾ ਲਾਲ ਚੀਨਾ ਆਪਾਂ ਵੀ। ਝੋਟਾ ਲਾਲ ਚੀਨਾ ਝੋਟਾ ਲਿਖਾ ਆਂਦਾ ਬਈ ਆਪਾਂ ਵੀ। ਤੇ ਬਾਕੀ ਓਲੇ ਲੱਗਦੇ ਵੀ ਦਿਖਾਵਾਂਗੇ ਆਪਾਂ ਤੁਹਾਨੂੰ ਬਈ।
ਵਲੌਗ ਪਾਉਣਾ ਤੇਰਾ, ਮਾੜਾ ਜਿਹਾ ਸੈੱਟ ਹੋ ਕੇ ਬੈਠ। ਘੁਮਾ ਦੇਣਾ ਆਪਾਂ। ਉਸਤਾਦ Vicky Bhanger ਤੇ ਰਾਮਣਾ।
ਰੁਕ ਜੀ ਬਾਈ।
ਲਓ ਜੀ, ਲਓ ਜੀ ਬਾਈ।
ਕਿੰਨੇ ਓਲੇ ਵੱਜ ਗਏ ਬਾਈ?
ਓ ਬਾਈ, ਆ ਜਾਓ ਯਾਰ।
ਕੱਢਦਾ।
ਓਏ ਆ ਜਾਓ, ਆ ਜਾਓ, ਭੱਜੋ ਮੇਰੇ ਬਾਈ ਯਾਰ। ਭੱਜੀ ਜਾਂਦੇ ਆ ਕਬੂਤਰਾਂ ਨੂੰ ਓਲੇ ਬਾਈ। ਉਹ ਕਿੱਧਰ ਲੈ ਗਿਆ? ਨਾ ਦੱਸ। ਉਹਨੇ ਓਲਾ ਹੀ ਬੜਾ ਗਲਤ ਦਿੱਤਾ ਅੱਗੇ ਵੈਰੀ ਨੇ। ਵਾਹ।
ਸੱਚੇ ਪਾਤਸ਼ਾਹ। ਲਾਲ ਚੀਨੇ ਨੂੰ ਨਿਗਾਹ ਮਾਰ ਲਓ ਮਾੜੀ ਜੀ, ਕਿੱਥੇ ਜੇ ਘੁੱਕਦਾ ਉਹ ਹੋ ਜਾਂਦਾ। ਉਧਰ ਉੱਡੂਗਾ ਪਿੰਡ ਦੇ। ਦੇਖੋ ਲੋਕ ਕਿੰਨੇ ਲਾਸਟ ਮਾਰਦੇ ਲਾਸਟ ਤੱਕ।
ਹਾਂ ਜੋ ਕੇ ਛੱਡ ਦੇ।
ਚੱਲ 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 ਛੱਡ।
ਦੋਵੇਂ ਨੂੰ ਹੀ ਲਾ।
ਆਪਣਾ ਉਹ ਹੋ ਜਾਂਦਾ ਵੇ ਦਰਖਤ ਦੇ ਵਿਚਾਲਦੀ ਉਹ ਹੋ ਜਾਂਦਾ। ਹਾਂ।
ਆਇਆ ਉਹ ਲੰਘ ਗਈ ਉਹ।
ਆਹ ਨੀਲੀ ਛੱਡਤੀ ਬਈ ਗੁਲਾਬੀ ਪੱਲੇ ਵਾਲੀ। ਉਹ ਫਿਰਦਾ ਝੋਟਾ ਬੁੱਕਦਾ। ਨੀਲਾ ਬਹਿ ਗਿਆ ਇੰਨੇ ਮਤੇ ਲੱਗਦਾ। ਆਵੇ ਕਹੀ ਜਾਂਦੇ ਆ।
ਚੱਲ ਵੀ ਹਟ। ਉਹ ਤੇਰੀ ਨੀਲੀ ਡਿੱਗ ਪਈ ਓਏ।
ਆਟੋ। ਓਏ ਇੱਕ ਉਹ ਬਹਿ ਗਿਆ ਬਈ, ਉਹ ਲਾ ਦੋ ਉਹਨੂੰ।
ਜ਼ੂਮ ਕਰਕੇ ਦਿਖਾ ਮਾੜਾ ਜਿਹਾ ਸ਼ਾਹ ਅੱਖਾਂ।
ਕਿਆ ਖਾ। ਹਾਂ ਵਾਕਈ। ਲੱਗੀ ਜਾਂਦੇ ਓਲੇ ਬਾਈ ਪਿੰਡ ਫਿੱਡੇ।
ਲੱਗ ਜਾ ਅੰਦਰ ਜਾ ਸਾਲਾ ਵੀ ਗਿਆ।
ਡਾਤਾ ਲੱਗਦਾ ਚੜਿਆ ਹੀ ਬੰਦਾ ਇਹ। ਆਵੇ ਲਈ ਜਾਂਦੇ ਆ। ਮੋਹਰਾਂ ਜਿਹੀਆਂ ਵੀ ਦਿਖਾ ਦਈਏ ਯਾਰ। ਕਿੰਨੇ ਹੋ ਗਏ ਕਬੂਤਰ ਬਾਈ ਸਾਰੇ ਯਾਰ?
ਆ ਜਾ ਆ ਜਾ ਬਾਈ।
ਟਾਈਮ
ਬਾਈ ਉਹ ਮੁੰਡਾ ਗਿਣੀ ਜਾਂਦਾ, ਉਹ ਕਾਲੀ ਸ਼ਰਟ ਵਾਲਾ ਖੜਾ।
ਇੰਨੀ ਊਂ ਕਿੰਨੇ ਹੋ ਗਏ ਕਾਪੀ ਤੇ?
ਉਹ ਵੀ ਕਬੂਤਰ ਮੇਰੇ ਹਿਸਾਬ ਨਾਲ 80 85 ਹੋ ਗਏ ਹੋਣੇ।
ਮੈਂ ਦੀ ਅੱਛਾ ਯਾਰ।
ਆ ਜਾ ਆ ਜਾ ਬਈ ਆ ਜਾ।
ਨਿੱਕੂ ਓਏ, ਚਾਹ ਤਾਂ ਪਾ ਯਾਰ। ਆਵੇ ਤੇ ਉਹ ਪਾਈ ਜਾਂਦੇ ਬਾਈ। ਚੰਗਾ ਚੰਗਾ। ਬੋਤਲ ਬਾਤਲ ਕਿੱਥੇ ਆ? ਚੰਗਾ।
ਗੈਂਦਾ ਕੌਣ ਹੈ ਕਬੂਤਰ?
ਮੌੜ ਕਿਵੇਂ ਆ? ਦਿਸਿਆ ਹੀ ਨਹੀਂ ਯਾਰ। ਆ ਮੌੜ ਵੀ ਪਹੁੰਚ ਚੁੱਕਿਆ ਬਾਈ ਸਰਾਂ ਵਾਲੀ ਤੋਂ। ਆ ਮੌੜ ਪਹੁੰਚ ਚੁੱਕਿਆ ਸਰਾਂ ਵਾਲੀ ਤੋਂ। ਹੋਰ ਆ ਗਿਆ ਮੌੜ ਸਰਾਂ ਵਾਲੀ ਵਾਲਾ। ਵਧੀਆ ਵਧੀਆ ਬਾਈ। ਕਿੰਨੇ ਛੱਡੇ ਮੌੜ? 35?
4।
ਚਾਰ। ਵਾਹ ਜੀ ਵਾਹ। ਆਪਾਂ ਹੁਣੇ ਵੰਡ ਲਗੇ, ਸਾਂਝੀ ਕਰ ਲਗੇ।
ਹਾਂ, ਵੰਡਾਂਗੇ ਆਪਾਂ, ਵੰਡਾਂਗੇ ਆਪਾਂ।
ਮੇਰਾ ਕੰਮ ਔਖਾ ਥੋੜਾ ਜਿਹਾ ਯਾਰ, ਮੇਰਾ ਵੰਡਣ ਵੰਡਣ ਵਾਲਾ ਮਾਹੌਲ ਹੈ ਨਹੀਂ।
ਕਿਉਂ?
ਲਿਆਂਦੀ ਚਾਹ ਓਏ? ਆ ਨਿੱਕਾ ਬਾਈ। ਹਾਂਜੀ ਬਾਈ, ਪਿੰਡ ਫਿੱਡੇ ਲਾਗੇ 80 85 ਕਬੂਤਰਾਂ ਨੂੰ ਓਲੇ ਲਾਗੇ ਬਾਈ। ਤੇ ਮਾਹੌਲ ਦੇਖ ਲਓ ਬਾਈ, ਪੂਰਾ ਗਰਮ ਆ ਪੂਰਾ ਬਾਈ। ਇੱਧਰਲਾ ਮਾਹੌਲ ਵੇਖੋ, ਐਂ ਪਿੰਡ 'ਚ ਛਾਂ ਆ ਗਈ ਕਬੂਤਰਾਂ ਦੀ।
ਇਹ ਬਾਈ ਜੀ ਹੋ ਗਿਆ ਅੱਜ ਟੈਟ, ਬਾਜੀ ਤੇ ਆਇਆ ਸੀ, ਘਬਰਾਹਟ ਹੋਣ ਲੱਗ ਗਈ ਮੁੰਡੇ ਨੂੰ ਤੇ ਠੰਡਾ ਠੁੰਡਾ ਪਿਆਉਂਦੇ ਮੁੰਡੇ ਨੂੰ, ਗਰਮੀ ਬਾਹਲੀ ਪੈ ਗਈ ਆ।
ਗਰਮੀ ਬਾਹਲੀ ਪੈ ਗਈ। ਹਾਂਜੀ ਮਿੱਤਰੋ, ਰੋਟੀਆਂ ਲਈ ਹੋਏ ਫਿਰਦੇ ਆਪਣੇ ਬੰਦੇ ਗਲੀਓ ਗਲੀ, ਤੇ ਸਾਨੂੰ ਰੋਟੀ ਵਾਲਾ ਦਰਬਾਰ ਨਹੀਂ ਲੱਭ ਰਿਹਾ।
ਹੋ ਗਈ ਗਲੀ।
ਹਾਂ, ਤੇ ਜਨਤਾ ਬਈ ਅੱਗੜ ਪਿਛੜ ਤੁਰੀ ਫਿਰਦੀ ਆ, ਭੁੱਖੇ ਸਾਰੇ।
ਗੁਰਦੁਆਰੇ ਜਾਂਦੇ ਆ।
ਕੋ ਮੇਰੇ ਮਿੱਤਰੋ, ਕਹਿੰਦੇ ਚਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਆ।
ਹਾਏ ਹਾਏ ਓਏ।
ਤੇ ਕਹਿੰਦੇ ਕਬੂਤਰ ਵੀ ਮੇਰੇ ਵੀਰੇ ਪੇਂਦੂ ਵੀਰਾਂ ਵਾਂਗੂ ਡਿੱਗ ਰਿਹਾ ਗੌਰਮੈਂਟ ਤੇ। ਆਓ ਜਾਂਦੀ, ਆਓ ਜਾਂਦੀ।
ਘੁਮਿਆਰੇ ਬਾਈ ਦੀ ਕਲਿੱਪ ਦੇਵਾਂ ਬਣਾ ਕੇ ਲਿਆਇਆ ਪਾਣੀ ਦਾ ਗੁਰਦੁਆਰੇ ਦੇ ਕਬੂਤਰ ਲਮਕੀ ਜਾਂਦੇ, ਜ਼ੋਰ ਬੜਾ ਜ਼ਿਆਦਾ ਲੱਗਾ।
ਕਿਵੇਂ? ਪਾ ਦੇ। ਸਿੱਧੀ ਵੀਡੀਓ ਕਿ ਦੂਜੀ ਟੇਢੀ ਐ?
ਸਿੱਧੀ ਵੀਡੀਓ ਆ, ਸਿੱਧੀ ਸ਼ਾਰਟ ਵਾਲੀ ਆ।
ਸਿੱਧੀ ਪਾਵਾਂ, ਸ਼ਾਰਟ ਪਾ ਦਾਂਗੇ। ਹਾਂ ਬਾਈ, ਪਿੰਡ ਫਿੱਡੇ ਕਬੂਤਰ ਡਿੱਗੀ ਜਾਂਦੇ ਪੁੱਠੇ ਸਿੱਧੇ ਹੋ ਕੇ ਬਾਈ। ਆਹ ਦੇਖ ਲਓ, ਬਹੁਤ ਜ਼ਿਆਦਾ ਗਰਮੀ ਅੱਜ ਬਾਈ।
ਟਾਈਮ ਦੱਸ ਦੇ ਕਿੰਨਾ ਹੋਇਆ?
ਮੇਰੇ ਹੁਣ 12:30 ਹੋਏ ਹਨਾ।
12:30 ਦੇ ਕਰੀਬ ਟਾਈਮ ਹੋਇਆ।
ਆਹ ਦੇਖੋ ਬਾਈ ਕਬੂਤਰ, ਲਹਿਰ ਵੱਜੀ ਕਬੂਤਰਾਂ ਦੀ ਬਾਈ।
ਇਹ ਕਿ ਚੱਲ ਟੂਸੇ ਵਾਲਿਆ ਗਵਰਨਮੈਂਟ ਨੂੰ।
ਉਧਰ ਵੇਖ
ਬਹੁਤ ਜ਼ਿਆਦਾ ਕਬੂਤਰ ਡਿੱਗੀ ਜਾਂਦੇ ਆ ਬਾਈ। ਪਿੰਡ ਫਿੱਡੇ ਦੀ ਅਪਡੇਟ ਆ ਇਹ ਬਾਈ।
ਦੁਪਹਿਰ ਨੂੰ। ਭਾਜੀ ਇਹਦੇ ਪੱਲੇ ਕੱਖ ਨਹੀਂ ਜੀ।
ਵੇ ਮਾਰਦਾ ਤਾਰੀਆਂ ਨਿੱਕੂ ਓਏ, ਐ ਨਹੀਂ ਕਹਿਣਾਗਾ।
ਏ ਚੱਲ ਆਉਂਦੇ ਕਿ ਨਹੀਂ ਪੇਂਦੂ ਵੀਰਾਂ ਵਾਂਗੂ ਹੈ। ਗਵਰਨਮੈਂਟ ਜੀ ਦਾ ਪਤਾ ਨਹੀਂ ਕੀ ਖੀਰ ਰੱਖੀ ਆ, ਬਾਅਦ ਬਾਅਦ ਆਉਂਦੇ ਆ।
ਜਾਂਦੇ ਕਾਹਦੇ ਤੇ ਇਹ? ਆ ਵੱਡੀ ਟੈਂਕੀ ਨੂੰ ਜਾਂਦੇ, ਕਹਿੰਦੇ ਪਾਣੀ ਇਹਦੇ ਝੜਕੀ ਆ ਵੱਡੀ ਟੈਂਕੀ ਨੂੰ ਜਾਂਦੇ।
ਆ ਗਿਆ ਗੁਲਾਬੀ ਬਗਲ ਵਾਲਾ ਏ। ਕਿਹੜੀ ਨੂੰ?
ਆ ਵੀ ਲੱਗੀ ਆਇਆ ਸਾਰਾ ਝੁੰਡ ਆਉਂਦਾ ਨਾ ਇੱਥੇ ਯਾਰ।
ਆ ਸਾਤੇ ਵਾਲੇ ਨੇ ਬਹੁਤ ਦੁਖੀ ਕੀਤਾ ਬਾਈ। ਉਹ ਪੈਰਾਂ ਦਾ ਵੀ ਚੰਗਾ ਕਬੂਤਰ ਯਾਰ, ਬਹਿਣ ਆਉਂਦਾ ਤੇ ਪਰ ਮੁੜ ਜਾਂਦਾ। ਚੰਗਾ ਚੱਕਰ ਲਾ ਕੇ ਆਉਂਦਾ ਫਿਰ ਇਹ।
ਹੋ ਗਿਆ ਉਹਦਾ।
ਕਿੱਧਰ ਗਿਆ? ਆ ਆ ਗਿਆ ਜੀ। ਆਹ ਦੋ ਕਬੂਤਰ ਬਹਿ ਗਏ ਆ ਬਾਈ, ਹਰੀ ਬਗਲ, ਗੁਲਾਬੀ ਪੇਟੀ। ਇਹਦਾ ਰੰਗ ਦੇਖੀ ਕੀ ਆ, ਬਗਲ ਟੂਸਾ ਏ।
ਪਾਣੀ ਲਿਆ ਮਿੱਤਰਾ, ਪਾਣੀ।
ਆ ਦੋ ਕਬੂਤਰ ਬਹਿ ਗਏ ਆ ਬਾਈ, ਮਾੜਾ ਜਿਹਾ ਕਰ ਲਓ ਜੇ ਨੋਟ। ਹਾਂਜੀ ਮਿੱਤਰੋ,
ਬੜਾ ਜ਼ੋਰ ਮਾਰੀ ਜਾਂਦਾ। ਨਹੀਂ
3 ਦਾ ਟਾਈਮ ਹੋ ਗਿਆ ਬਾਈ ਤੇ ਕਬੂਤਰ ਆਪਣਾ ਬਾਈ ਪੱਧਰਾ ਆ ਗਿਆ ਤੇ 14-15 ਕਬੂਤਰ ਰਹਿ ਗਏ ਬਾਈ। ਤੇ ਆਪਣਾ ਕਬੂਤਰ ਨੀਵਾਂ ਆ ਗਿਆ ਬਾਈ, ਆ ਜਾਂਦਾ। ਇਹ ਕੋਠੀ ਉਹ ਲਿਆ ਨਿੱਕੇ,
ਕਬੂਤਰ ਸਾਰੇ ਨੀਵੇਂ ਆ ਗਏ।
ਆ ਜਾਂਦਾ। ਨਹੀਂ ਨਹੀਂ, ਚੜ ਗਿਆ ਹਨਾ ਨਿੱਕੇ, ਉਹ ਲੱਗ ਗਿਆ ਚੜਨ ਮੈਨੂੰ।
ਚੜੂਗਾ।
ਚੜੂਗਾ ਨਾ ਨਿੱਕੂ ਓਏ?
ਚੜੂਗਾ ਚੜੂਗਾ, ਚੱਕਦਾ ਮੂੰਹ ਤਾਂ।
ਹਾਂ, ਆ ਮਾਰੀ ਜਾਂਦਾ ਚੱਕਰ ਵੀ ਆਪਣਾ ਕਬੂਤਰ। ਆਇਆ ਤਾਂ ਨੀਵਾਂ ਹੀ ਸੀਗਾ। ਇਹ ਤਾਂ ਬਣਾਉਣੀ ਆ।
ਇਹ ਤਾਂ ਐਂ ਗਿੱਜਿਆ ਲੱਗਦਾ ਭੈਣ ਮਣੀ ਵਾ।
ਟ੍ਰੇਨ ਵਾਲੇ
ਆ ਕੋਠੀ ਤੇ ਬਹਿ ਗਿਆ ਆਪਣੇ ਵਾਲਾ ਯਾਰ।
ਕਿਹੜੀ ਤੇ?
ਉਹ ਲਾਲ ਜੀ ਉੱਚੀ ਮਾਰਿਆ। ਹਾਂਜੀ ਮਿਤਰੋ, ਆਪਾਂ ਚੱਲੇ ਆਂ ਬਾਈ ਘਰ ਨੂੰ। ਕਬੂਤਰ ਆਪਣਾ ਬਹਿ ਗਿਆ ਸੀ ਬਾਈ, 8ਵਾਂ ਕਬੂਤਰ ਬਹਿ ਗਿਆ ਸੀ ਆਪਣਾ। ਤੇ ਵਲੌਗ ਦੀ ਕਰਦੇ ਆਂ ਸਮਾਪਤੀ ਬਾਈ, ਤੇ ਕਬੂਤਰ ਵੀ ਨਹੀਂ ਹੱਥ ਲੱਗਾ। ਹਾਂ ਬਈ ਨਿੱਕੂ, ਤੂੰ ਕੁਛ ਕਹਿਣਾ ਚਾਹੇਗਾ?
ਬਸ ਕੋਸੇ ਜਿਹੇ ਮੂੰਹ ਲੈ ਕੇ ਤੇ ਚੱਲੇ ਆ ਘਰ ਨੂੰ ਬਈ।
ਫਿਰ ਕੀ ਹੋ ਗਿਆ, ਕੋਈ ਚੱਕਰ ਨਹੀਂ।
ਕੋਸਾ ਕੋਸਾ ਕਾਹਤੋਂ ਲੈ ਕੇ ਚੱਲਿਆ?
ਹਾਂ ਬਈ, ਤੂੰ ਤਾਂ ਨਹੀਂ ਕੋਈ ਕਹਿਣਾ ਚਾਹੁੰਦਾ?
ਕਹਿਣਾ ਕੀ ਆ, ਰੋਡ ਪੈਂਦੇ ਹੁਣ ਮੁੱਦ ਗਈ ਵਾਲਾ।
ਆ ਚੱਲੇ ਆ ਬਾਈ, ਓਕੇ ਬਾਏ।
ਕੰਡੀਸ਼ਨ
ਕਬੂਤਰ ਆਪਣਾ ਬਹਿ ਗਿਆ ਸੀ ਬਾਈ। ਬਾਈ ਆਪਾਂ ਆ ਗਏ, ਬਾਜੀ ਹਾਰ ਕੇ ਆਏ ਆ ਤੇ ਰਾਹ 'ਚ ਆਪਣਾ ਭਰਾ ਮਿਲ ਗਿਆ। ਆ ਕਿਹੜਾ ਇਹ? ਠੰਡਾ ਲੈਮਨ ਜੀਰਾ 20%। ਆ ਲੁਕੀ ਜਾਂਦਾ, ਲੁਕੀ ਜਾਂਦਾ, ਇਹ ਆ ਜਾਂਦਾ। ਲੁਕਣ ਵਾਲੀ ਕਿਹੜੀ ਗੱਲ ਆ ਬਾਈ, ਵੱਧ ਤੋਂ ਵੱਧ ਇਹਨੂੰ ਗਾਹਕ ਪਾਓ, ਵੱਧ ਤੋਂ ਵੱਧ ਇਹਨੂੰ।
ਪਾਉਂਗਾ ਯਾਰ। ਮੁੰਡਾ
ਨਹੀਂ ਵਧੀਆ ਬਣਾਉਂਦਾ ਬਈ ਉਹ ਵੇਲਾ 20% ਆ ਨਾ ਇਹ ਕਿ 30 ਫ੍ਰੀ। ਰਾਹ 'ਚ ਆ ਕੇ ਬਈ ਪੀਤਾ ਸੀ ਲੈਮਨ ਜੀਰਾ ਤੇ ਮਿਲ ਗਿਆ ਸਾਨੂੰ ਕਲਿੰਦਰੂ ਕਾ ਵੀਰਾ।
ਉਹ ਹੁੰਦਾ ਨਿੱਕਾ ਹੁੰਦਾ।